ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮਹਾਨ ਪੁਰਸ਼ਾਂ ਨੇ ਸੱਚ ਹੀ ਕਿਹਾ ਕਿ ਕਿਸਮਤ ਦਾ ਲਿਖਿਆ ਕਦੇ ਨਹੀਂ ਮਿਟਦਾ। ਇਸ ਗੱਲ ਨੂੰ ਸਮਝਣ ਲਈ ਤੁਹਾਡੇ ਲਈ ਬਹੁਤ ਸੋਹਣੀ ਕਹਾਣੀ ਲੈ ਕੇ ਆਇਆ ਹਾਂ, ਇੱਕ ਪੰਡਤ ਤੇ ਜਮਦੂਤ ਦੀ ਕਹਾਣੀ। ਸੋ ਕਹਾਣੀ ਨੂੰ ਧਿਆਨ ਦੇ ਨਾਲ ਸੁਣਿਓ, ਬਹੁਤ ਹੀ ਵਧੀਆ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਕਿਸੇ ਪਿੰਡ ਵਿੱਚ ਇੱਕ ਬਹੁਤ ਹੀ ਗਿਆਨੀ ਪੰਡਤ ਰਹਿੰਦਾ ਸੀ। ਇੱਕ ਦਿਨ ਉਹ ਆਪਣੇ ਬਚਪਨ ਦੇ ਦੋਸਤ ਨੂੰ ਮਿਲਣ ਦੇ ਲਈ ਉਸ ਦੇ ਪਿੰਡ ਜਾ ਰਿਹਾ ਸੀ। ਉਸ ਦਾ ਉਹ ਦੋਸਤ ਬਚਪਨ ਤੋਂ ਹੀ ਗੂੰਗਾ ਤੇ ਇੱਕ ਪੈਰ ਤੋਂ ਅਪਾਹਜ ਸੀ। ਦੋਸਤ ਦਾ ਪਿੰਡ ਕਾਫੀ ਦੂਰ ਸੀ। ਰਸਤੇ ਦੇ ਵਿੱਚ ਹੋਰ ਵੀ ਕਈ ਛੋਟੇ-ਛੋਟੇ ਪਿੰਡ ਪੈਂਦੇ ਸੀ। ਪੰਡਤ ਆਪਣੀ ਹੀ ਧੁਨ ਦੇ ਵਿੱਚ ਤੁਰਦਾ ਜਾ ਰਿਹਾ ਸੀ ਕਿ ਅਚਾਨਕ ਰਸਤੇ ਵਿੱਚ ਉਸ ਨੂੰ ਇੱਕ ਹੋਰ ਬੰਦਾ ਮਿਲਿਆ। ਉਹ ਵੀ ਪੰਡਤ ਦੇ ਨਾਲ ਚੱਲਣ ਲੱਗ ਪਿਆ। ਪੰਡਤ ਨੇ ਸੋਚਿਆ ਕਿ ਚਲੋ ਚੰਗਾ ਹੀ ਹੋਇਆ, ਨਾਲ ਨਾਲ ਚੱਲਣ ਨਾਲ ਸਫ਼ਰ ਜਲਦੀ ਹੀ ਕੱਟ ਜਾਵੇਗਾ। ਚਲਦੇ ਚਲਦੇ ਪੰਡਤ ਨੇ ਉਸ ਬੰਦੇ ਤੋਂ ਉਸ ਦਾ ਨਾਮ ਪੁੱਛਿਆ ਤਾਂ ਉਸ ਬੰਦੇ ਨੇ ਆਪਣਾ ਨਾਮ ਮਹਾਕਾਲ ਦੱਸਿਆ। ਪੰਡਤ ਨੂੰ ਇਹ ਨਾਮ ਥੋੜਾ ਅਜੀਬ ਜਿਹਾ ਲੱਗਿਆ, ਪਰ ਪੰਡਤ ਨੇ ਨਾਮ ਦੇ ਬਾਰੇ ਕੁਝ ਹੋਰ ਪੁੱਛਣਾ ਜ਼ਰੂਰੀ ਨਹੀਂ ਸਮਝਿਆ। ਦੋਵੇਂ ਇੱਕ ਦੂਸਰੇ ਦੇ ਨਾਲ ਚੱਲ ਹੀ ਰਹੇ ਸੀਗੇ ਤਦ ਹੀ ਰਸਤੇ ਦੇ ਵਿੱਚ ਇੱਕ ਪਿੰਡ ਆਇਆ ਤਾਂ ਮਹਾਕਾਲ ਨੇ ਪੰਡਤ ਨੂੰ ਕਿਹਾ ਕਿ ਤੁਸੀਂ ਅੱਗੇ ਚੱਲੋ, ਮੈਂ ਇਸ ਪਿੰਡ ਵਿੱਚ ਕਿਸੇ ਨੂੰ ਕੋਈ ਸੁਨੇਹਾ ਦੇਣਾ ਹੈ, ਮੈਂ ਤੁਹਾਨੂੰ ਅੱਗੇ ਜਾ ਕੇ ਮਿਲਦਾ ਹਾਂ। ਪੰਡਤ ਨੇ ਕਿਹਾ ਕਿ ਠੀਕ ਹੈ। ਉਹ ਵੀ ਅੱਗੇ ਵੱਲ ਤੁਰ ਪਿਆ। ਤਦ ਹੀ ਪਿੰਡ ਦੇ ਵਿੱਚ ਖਬਰ ਫੈਲ ਗਈ ਕਿ ਇੱਕ ਵਿਅਕਤੀ ਨੂੰ ਝੋਟੇ ਨੇ ਮਾਰ ਦਿੱਤਾ। ਜਿਵੇਂ ਹੀ ਝੋਟੇ ਨੇ ਉਸ ਵਿਅਕਤੀ ਨੂੰ ਮਾਰਿਆ, ਠੀਕ ਥੋੜ੍ਹੀ ਦੇਰ ਬਾਅਦ ਮਹਾਕਾਲ ਨਾਮ ਦਾ ਉਹ ਵਿਅਕਤੀ ਵਾਪਸ ਪੰਡਤ ਦੇ ਨਾਲ ਆ ਕੇ ਰਲ ਗਿਆ। ਫਿਰ ਦੋਵੇਂ ਜਾਣੇ ਤੁਰਦੇ ਤੁਰਦੇ ਦੂਸਰੇ ਪਿੰਡ ਦੇ ਬਾਹਰ ਪਹੁੰਚ ਜਾਂਦੇ ਨੇ, ਜਿੱਥੇ ਇੱਕ ਛੋਟਾ ਜਿਹਾ ਮੰਦਿਰ ਬਣਿਆ ਹੋਇਆ ਸੀ। ਉੱਥੇ ਰੁਕਣ ਦਾ ਪ੍ਰਬੰਧ ਵੀ ਚੰਗਾ ਲੱਗ ਰਿਹਾ ਸੀ। ਪੰਡਤ ਦੇ ਦੋਸਤ ਦਾ ਪਿੰਡ ਵੀ ਉੱਥੋਂ ਹਾਲੇ ਕਾਫੀ ਦੂਰ ਸੀ ਤੇ ਰਾਤ ਵੀ ਹੋਣ ਵਾਲੀ ਸੀ। ਤਾਂ ਪੰਡਤ ਨੇ ਮਹਾਕਾਲ ਨੂੰ ਕਿਹਾ ਕਿ ਰਾਤ ਹੋਣ ਵਾਲੀ ਹੈ, ਪੂਰਾ ਦਿਨ ਚਲਦੇ ਚਲਦੇ ਥਕਾਨ ਵੀ ਲੱਗ ਰਹੀ ਹੈ ਤੇ ਭੁੱਖ ਵੀ ਲੱਗੀ ਹੈ, ਇਸ ਲਈ ਆਪਾਂ ਇੱਥੇ ਭੋਜਨ ਕਰਕੇ ਆਰਾਮ ਕਰ ਲੈਂਦੇ ਹਾਂ, ਸਵੇਰੇ ਆਰਾਮ ਨਾਲ ਅੱਗੇ ਦਾ ਸਫ਼ਰ ਕਰਾਂਗੇ। ਮਹਾਕਾਲ ਨੇ ਕਿਹਾ, ਠੀਕ ਹੈ, ਵੈਸੇ ਵੀ ਮੈਂ ਇਸ ਪਿੰਡ ਦੇ ਵਿੱਚ ਕਿਸੇ ਨੂੰ ਜ਼ਰੂਰੀ ਸਮਾਨ ਦੇਣਾ ਹੈ, ਤੁਸੀਂ ਖਾਣਾ ਖਾ ਲਵੋ ਤੇ ਆਰਾਮ ਕਰੋ, ਮੈਂ ਬਾਅਦ ਵਿੱਚ ਆ ਕੇ ਖਾ ਲਵਾਂਗਾ। ਇੰਨਾ ਕਹਿ ਕੇ ਉੱਥੋਂ ਚਲਿਆ ਗਿਆ। ਉਸ ਦੇ ਜਾਣ ਤੋਂ ਕੁਝ ਦੇਰ ਬਾਅਦ ਉਸ ਪਿੰਡ ਵਿੱਚ ਧੂੰਆਂ ਉੱਠਦਾ ਦਿਖਾਈ ਦਿੱਤਾ ਤੇ ਦੇਖਦੇ ਦੇਖਦੇ ਪੂਰੇ ਪਿੰਡ ਵਿੱਚ ਅੱਗ ਲੱਗ ਗਈ। ਪੰਡਤ ਨੇ ਹੈਰਾਨੀ ਨਾਲ ਸੋਚਿਆ ਕਿ ਇਹ ਬੰਦਾ ਜਿੱਥੇ ਵੀ ਜਾਂਦਾ ਹੈ ਉੱਥੇ ਕਿਸੇ ਨਾ ਕਿਸੇ ਤਰ੍ਹਾਂ ਦਾ ਨੁਕਸਾਨ ਜ਼ਰੂਰ ਹੋ ਜਾਂਦਾ ਹੈ, ਕੁਝ ਤਾਂ ਗੜਬੜ ਹੈ। ਪਰ ਪੰਡਤ ਨੇ ਰਾਤ ਵੇਲੇ ਮਹਾਕਾਲ ਨਾਲ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਕੀਤਾ। ਸਵੇਰੇ ਦੋਵੇਂ ਫਿਰ ਆਪਣੀ ਮੰਜ਼ਿਲ ਵੱਲ ਵਧਣ ਲੱਗ ਗਏ। ਕੁਝ ਕੁ ਦੂਰ ਜਾ ਕੇ ਫਿਰ ਇੱਕ ਪਿੰਡ ਆਇਆ ਤੇ ਮਹਾਕਾਲ ਨੇ ਫਿਰ ਪੰਡਤ ਨੂੰ ਕਿਹਾ, ਤੁਸੀਂ ਅੱਗੇ ਚੱਲਦੇ ਜਾਓ, ਮੈਂ ਅੱਗੇ ਜਾ ਕੇ ਤੁਹਾਨੂੰ ਮਿਲਦਾ ਹਾਂ। ਮੈਨੂੰ ਇਸ ਪਿੰਡ ਵਿੱਚ ਵੀ ਕੁਝ ਜ਼ਰੂਰੀ ਕੰਮ ਹੈ, ਤਾਂ ਉਹ ਕੰਮ ਨਿਬੇੜ ਕੇ ਫਿਰ ਤੁਹਾਨੂੰ ਮਿਲਾਂਗਾ। ਇਹ ਕਹਿ ਕੇ ਮਹਾਕਾਲ ਜਾਣ ਲੱਗਾ, ਪਰ ਇਸ ਵਾਰ ਪੰਡਤ ਅੱਗੇ ਨਹੀਂ ਵਧਿਆ, ਬਲਕਿ ਉੱਥੇ ਖੜਾ ਹੋ ਕੇ ਮਹਾਕਾਲ ਨੂੰ ਦੇਖਦਾ ਰਿਹਾ ਕਿ ਹੁਣ ਉਹ ਕਿੱਥੇ ਜਾਂਦਾ ਹੈ ਤੇ ਕੀ ਕਰਦਾ ਹੈ।
ਤਦ ਹੀ ਲੋਕਾਂ ਦੀਆਂ ਆਵਾਜ਼ਾਂ ਸੁਣਾਈ ਦੇਣ ਲੱਗੀਆਂ ਕਿ ਕਿਸੇ ਵਿਅਕਤੀ ਨੂੰ ਸੱਪ ਨੇ ਕੱਟ ਲਿਆ ਤੇ ਉਹ ਮਰ ਗਿਆ। ਠੀਕ ਉਸੇ ਸਮੇਂ ਮਹਾਕਾਲ ਫਿਰ ਤੋਂ ਉਸ ਪੰਡਿਤ ਦੇ ਕੋਲ ਪਹੁੰਚ ਗਿਆ। ਇਸ ਵਾਰ ਪੰਡਿਤ ਤੋਂ ਸਹਿਣ ਨਹੀਂ ਹੋਇਆ। ਉਸ ਨੇ ਮਹਾਕਾਲ ਨੂੰ ਪੁੱਛ ਲਿਆ ਕਿ ਤੂੰ ਜਿਹੜੇ ਵੀ ਪਿੰਡ ਜਾਂਦਾ ਹੈ, ਉੱਥੇ ਕੋਈ ਨਾ ਕੋਈ ਨੁਕਸਾਨ ਜ਼ਰੂਰ ਹੋ ਜਾਂਦਾ ਹੈ, ਕੀ ਤੂੰ ਮੈਨੂੰ ਦੱਸ ਸਕਦਾ ਹੈ ਕਿ ਇਹ ਐਸਾ ਕਿਉਂ ਹੁੰਦਾ ਹੈ? ਤਾਂ ਮਹਾਕਾਲ ਨੇ ਜਵਾਬ ਦਿੱਤਾ ਕਿ ਪੰਡਿਤ ਜੀ, ਤੁਸੀਂ ਤਾਂ ਮੈਨੂੰ ਬਹੁਤ ਵੱਡੇ ਗਿਆਨੀ ਜਾਪਦੇ ਸੀ, ਇਸ ਲਈ ਮੈਂ ਤੁਹਾਡੇ ਨਾਲ ਚੱਲਣ ਲੱਗਾ ਸੀ, ਕਿਉਂਕਿ ਗਿਆਨੀਆਂ ਦਾ ਸੰਗ ਬਹੁਤ ਚੰਗਾ ਹੁੰਦਾ ਹੈ, ਪਰ ਤੁਸੀਂ ਹਾਲੇ ਤੱਕ ਸਮਝ ਨਹੀਂ ਪਾਏ ਕਿ ਮੈਂ ਕੌਣ ਹਾਂ। ਪੰਡਿਤ ਨੇ ਕਿਹਾ ਕਿ ਮੈਂ ਸਮਝ ਤਾਂ ਗਿਆ ਵਾਂ, ਪਰ ਮੇਰੇ ਮਨ ਵਿੱਚ ਕੁਝ ਸ਼ੰਕਾ ਹੈ। ਜੇ ਤੂੰ ਆਪਣੇ ਆਪ ਹੀ ਆਪਣੇ ਬਾਰੇ ਦੱਸ ਦੇਵੇਂ ਤਾਂ ਮੇਰੇ ਲਈ ਆਸਾਨੀ ਹੋਵੇਗੀ। ਤਾਂ ਮਹਾਕਾਲ ਨੇ ਜਵਾਬ ਦਿੱਤਾ ਕਿ ਮੈਂ ਜਮਦੂਤ ਹਾਂ ਤੇ ਜਮਰਾਜ ਦੀ ਆਗਿਆ ਨਾਲ ਉਹਨਾਂ ਲੋਕਾਂ ਦੇ ਪ੍ਰਾਣ ਹਰਨ ਕਰਦਾ ਹਾਂ ਜਿਨ੍ਹਾਂ ਦੀ ਉਮਰ ਪੂਰੀ ਹੋ ਚੁੱਕੀ ਹੈ। ਹਾਲਾਂਕਿ ਪੰਡਿਤ ਨੂੰ ਪਹਿਲਾਂ ਤੋਂ ਇਸ ਗੱਲ ਦਾ ਸ਼ੱਕ ਸੀ, ਫਿਰ ਵੀ ਮਹਾਕਾਲ ਦੇ ਮੂੰਹੋਂ ਇਹ ਗੱਲ ਸੁਣ ਕੇ ਪੰਡਿਤ ਘਬਰਾ ਗਿਆ, ਪਰ ਫਿਰ ਵੀ ਹਿੰਮਤ ਕਰਕੇ ਉਸਨੇ ਪੁੱਛਿਆ ਕਿ ਜੇ ਐਸੀ ਗੱਲ ਹੈ, ਤੁਸੀਂ ਸੱਚਮੁੱਚ ਜਮਦੂਤ ਹੋ, ਤਾਂ ਦੱਸੋ ਅਗਲੀ ਮੌਤ ਕਿਸ ਦੀ ਹੈ? ਜਮਦੂਤ ਨੇ ਕਿਹਾ, ਅਗਲੀ ਮੌਤ ਤੁਹਾਡੇ ਉਸੇ ਦੋਸਤ ਦੀ ਹੈ ਜਿਸ ਨੂੰ ਤੁਸੀਂ ਮਿਲਣ ਜਾ ਰਹੇ ਹੋ, ਤੇ ਉਸ ਦੀ ਮੌਤ ਦਾ ਕਾਰਨ ਵੀ ਤੁਸੀਂ ਹੀ ਬਣੋਗੇ। ਇਹ ਗੱਲ ਸੁਣ ਕੇ ਪੰਡਿਤ ਸਹਿਮ ਚ ਗਿਆ ਤੇ ਸੋਚਾਂ ਵਿੱਚ ਪੈ ਗਿਆ ਕਿ ਜੇਕਰ ਸੱਚੀਓਂ ਇਹ ਮਹਾਕਾਲ ਜਮਦੂਤ ਹੋਇਆ ਤਾਂ ਉਸ ਦੀ ਗੱਲ ਵੀ ਸੱਚ ਹੋਵੇਗੀ ਤੇ ਉਸ ਦੇ ਕਾਰਨ ਮੇਰੇ ਬਚਪਨ ਦੇ ਸਭ ਤੋਂ ਵਧੀਆ ਕਰੀਬੀ ਦੋਸਤ ਦੀ ਮੌਤ ਵੀ ਹੋ ਜਾਵੇਗੀ। ਇਸ ਲਈ ਚੰਗਾ ਇਹੀ ਹੋਵੇਗਾ ਕਿ ਮੈਂ ਆਪਣੇ ਦੋਸਤ ਨੂੰ ਮਿਲਣ ਹੀ ਨਾ ਜਾਵਾਂ, ਘੱਟੋ ਘੱਟ ਮੈਂ ਤਾਂ ਉਸ ਦੀ ਮੌਤ ਦਾ ਕਾਰਨ ਨਾ ਬਣਾਂ। ਮਹਾਕਾਲ ਨੇ ਕਿਹਾ ਕਿ ਤੁਸੀਂ ਜੋ ਵੀ ਸੋਚ ਰਹੇ ਹੋ ਉਹ ਸਭ ਮੈਨੂੰ ਪਤਾ ਹੈ, ਪਰ ਤੁਹਾਡੇ ਆਪਣੇ ਦੋਸਤ ਨੂੰ ਮਿਲਣ ਨਾ ਜਾਣ ਨਾਲ ਨਿਸ਼ਚਤੀ ਨਹੀਂ ਬਦਲ ਜਾਵੇਗੀ। ਤੁਹਾਡੇ ਦੋਸਤ ਦੀ ਮੌਤ ਨਿਸ਼ਚਿਤ ਹੈ ਅਤੇ ਉਹ ਅਗਲੇ ਪਲ ਹੀ ਕੁਝ ਪਲਾਂ ਵਿੱਚ ਘਟਿਤ ਹੋਣ ਵਾਲੀ ਹੈ। ਮਹਾਕਾਲ ਦੇ ਮੂੰਹੋਂ ਅਜਿਹੀਆਂ ਗੱਲਾਂ ਸੁਣ ਕੇ ਪੰਡਿਤ ਨੂੰ ਝਟਕਾ ਜਿਹਾ ਲੱਗਾ, ਕਿਉਂਕਿ ਮਹਾਕਾਲ ਨੇ ਉਸ ਦੇ ਮਨ ਦੀ ਗੱਲ ਵੀ ਜਾਣ ਲਈ ਸੀ, ਜੋ ਕਿ ਇੱਕ ਸਧਾਰਨ ਵਿਅਕਤੀ ਲਈ ਸੰਭਵ ਨਹੀਂ ਸੀ। ਹੁਣ ਪੰਡਿਤ ਨੂੰ ਵਿਸ਼ਵਾਸ ਹੋ ਗਿਆ ਕਿ ਇਹ ਮਹਾਕਾਲ ਸੱਚਮੁੱਚ ਹੀ ਜਮਦੂਤ ਹੈ, ਇਸ ਲਈ ਉਹ ਆਪਣੇ ਮਿੱਤਰ ਦੀ ਮੌਤ ਦਾ ਕਾਰਨ ਨਾ ਬਣੇ। ਉਹ ਇੱਕ ਕਦਮ ਪਿੱਛੇ ਵੱਲ ਮੁੜਿਆ ਤੇ ਆਪਣੇ ਪਿੰਡ ਵੱਲ ਨੂੰ ਜਾਣ ਲੱਗਾ, ਪਰੰਤੂ ਜਿਵੇਂ ਪੰਡਿਤ ਮੁੜਿਆ, ਉਸ ਨੂੰ ਉਸ ਦਾ ਦੋਸਤ ਤੇਜ਼ੀ ਨਾਲ ਆਪਣੇ ਵੱਲ ਆਉਂਦਾ ਦਿਖਾਈ ਦਿੱਤਾ, ਜੋ ਕਿ ਪੰਡਿਤ ਨੂੰ ਦੇਖ ਕੇ ਬਹੁਤ ਖੁਸ਼ ਦਿਖਾਈ ਦੇ ਰਿਹਾ ਸੀ। ਆਪਣੇ ਦੋਸਤ ਦੇ ਆਉਣ ਦੀ ਗਤੀ ਨੂੰ ਦੇਖ ਕੇ ਪੰਡਿਤ ਨੂੰ ਅਜਿਹਾ ਲੱਗਾ ਕਿ ਜਿਵੇਂ ਉਸ ਦਾ ਦੋਸਤ ਕਾਫੀ ਸਮੇਂ ਤੋਂ ਉਸ ਦੇ ਪਿੱਛੇ ਹੀ ਆ ਰਿਹਾ ਹੋਵੇ, ਪਰ ਉਹ ਬਚਪਨ ਤੋਂ ਗੂੰਗਾ ਸੀ ਤੇ ਇੱਕ ਪੈਰ ਤੋਂ ਅਪਾਹਜ ਵੀ ਸੀ, ਇਸ ਲਈ ਨਾ ਤਾਂ ਪੰਡਿਤ ਤੱਕ ਪਹੁੰਚ ਪਾ ਰਿਹਾ ਸੀ ਤੇ ਨਾ ਹੀ ਪੰਡਿਤ ਨੂੰ ਆਵਾਜ਼ ਦੇ ਕੇ ਰੋਕ ਪਾ ਰਿਹਾ ਸੀ। ਪਰ ਜਿਵੇਂ ਹੀ ਉਹ ਪੰਡਿਤ ਦੇ ਕੋਲ ਪਹੁੰਚਿਆ, ਅਚਾਨਕ ਉਸ ਦੀ ਮੌਤ ਹੋ ਗਈ। ਪੰਡਿਤ ਹੱਕਾ ਬੱਕਾ ਹੋ ਕੇ ਮਹਾਕਾਲ ਵੱਲ ਵੇਖਣ ਲੱਗਾ ਕਿ ਜਿਵੇਂ ਉਹ ਕੁਝ ਪੁੱਛਣਾ ਚਾਹ ਰਿਹਾ ਹੋਵੇ, ਆਖਰ ਕੀ ਹੋਇਆ। ਮਹਾਕਾਲ ਨੇ ਪੰਡਿਤ ਦੇ ਮਨ ਦੀ ਗੱਲ ਨੂੰ ਸਮਝ ਲਿਆ ਤੇ ਬੋਲਿਆ ਕਿ ਤੁਹਾਡਾ ਦੋਸਤ ਪਿਛਲੇ ਪਿੰਡ ਤੋਂ ਹੀ ਤੁਹਾਡੇ ਪਿੱਛੇ ਪਿੱਛੇ ਆ ਰਿਹਾ ਸੀ, ਪਰ ਉਹ ਅਪਾਹਜ ਤੇ ਗੂੰਗਾ ਹੋਣ ਕਰਕੇ ਤੁਹਾਡੇ ਤੱਕ ਨਹੀਂ ਪਹੁੰਚ ਸਕਿਆ। ਉਸਨੇ ਆਪਣੀ ਸਾਰੀ ਤਾਕਤ ਲਗਾ ਕੇ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਬੁਢਾਪੇ ਵਿੱਚ ਜਵਾਨੀ ਵਰਗੀ ਤਾਕਤ ਨਹੀਂ ਹੁੰਦੀ, ਇਸ ਲਈ ਦਿਲ ਦੇ ਦੌਰੇ ਕਾਰਨ ਤੁਹਾਡੇ ਦੋਸਤ ਦੀ ਮੌਤ ਹੋ ਗਈ ਹੈ, ਕਿਉਂਕਿ ਉਹ ਤੁਹਾਡੇ ਨਾਲ ਰਲਣ ਦੇ ਲਈ ਆਪਣੀਆਂ ਹੱਦਾਂ ਨੂੰ ਲੰਘਦਾ ਹੋਇਆ ਤੁਹਾਡੇ ਤੱਕ ਪਿੱਛੇ ਪਿੱਛੇ ਭੱਜ ਰਿਹਾ ਸੀ। ਇਸ ਲਈ ਆਪਣੇ ਦੋਸਤ ਦੀ ਮੌਤ ਦਾ ਕਾਰਨ ਤੁਸੀਂ ਹੀ ਬਣੇ।
ਹੁਣ ਪੰਡਿਤ ਨੂੰ ਵਿਸ਼ਵਾਸ ਹੋ ਚੁੱਕਾ ਸੀ ਕਿ ਸੱਚਮੁੱਚ ਇਹ ਮਹਾਕਾਲ ਇੱਕ ਜਮਦੂਤ ਹੈ ਤੇ ਉਸ ਦਾ ਕੰਮ ਜੀਵਾਂ ਦੇ ਪ੍ਰਾਣ ਹਰਨਾ ਹੈ। ਪੰਡਿਤ ਇੱਕ ਗਿਆਨੀ ਵਿਅਕਤੀ ਸੀ, ਇਸ ਲਈ ਇਹ ਵੀ ਜਾਣਦਾ ਸੀ ਕਿ ਮੌਤ ਉੱਪਰ ਕਿਸੇ ਦਾ ਵੱਸ ਨਹੀਂ ਚੱਲਦਾ, ਸਾਰੇ ਜੀਵਾਂ ਨੂੰ ਇੱਕ ਨਾ ਇੱਕ ਦਿਨ ਤਾਂ ਮਰਨਾ ਹੀ ਹੈ। ਇਹੀ ਸੋਚ ਕੇ ਉਸਨੇ ਆਪਣੇ ਆਪ ਨੂੰ ਸੰਭਾਲ ਲਿਆ। ਪਰ ਅਚਾਨਕ ਪੰਡਿਤ ਦੇ ਮਨ ਵਿੱਚ ਆਪਣੀ ਮੌਤ ਦੇ ਬਾਰੇ ਜਾਣਨ ਦੀ ਇੱਛਾ ਹੋਈ। ਇਸ ਲਈ ਉਸਨੇ ਮਹਾਕਾਲ ਨੂੰ ਕਿਹਾ ਕਿ ਜਦੋਂ ਮੌਤ ਮੇਰੇ ਦੋਸਤ ਦੀ ਹੋਣੀ ਸੀ ਤਾਂ ਤੁਸੀਂ ਸ਼ੁਰੂ ਤੋਂ ਹੀ ਮੇਰੇ ਨਾਲ ਕਿਉਂ ਚੱਲ ਰਹੇ ਸੀ? ਮਹਾਕਾਲ ਨੇ ਜਵਾਬ ਦਿੱਤਾ, ਮੈਂ ਤਾਂ ਸਾਰਿਆਂ ਦੇ ਨਾਲ ਚੱਲਦਾ ਹਾਂ ਤੇ ਹਰ ਪਲ ਚੱਲਦਾ ਰਹਿੰਦਾ ਹਾਂ, ਪਰ ਲੋਕ ਮੈਨੂੰ ਪਛਾਣ ਨਹੀਂ ਪਾਉਂਦੇ, ਕਿਉਂਕਿ ਲੋਕਾਂ ਦੇ ਕੋਲ ਆਪਣੀ ਸਮੱਸਿਆਵਾਂ ਤੋਂ ਇਲਾਵਾ ਕਿਸੇ ਹੋਰ ਵਿਅਕਤੀ, ਵਸਤੂ ਜਾਂ ਘਟਨਾ ਦੇ ਬਾਰੇ ਸੋਚਣ ਦਾ ਤੇ ਉਸ ਨੂੰ ਦੇਖਣ ਜਾਂ ਸਮਝਣ ਦਾ ਸਮਾਂ ਨਹੀਂ ਹੁੰਦਾ। ਤਾਂ ਪੰਡਿਤ ਨੇ ਕਿਹਾ ਕਿ ਤੁਸੀਂ ਦੱਸ ਸਕਦੇ ਹੋ ਕਿ ਮੇਰੀ ਮੌਤ ਕਦੋਂ ਹੋਵੇਗੀ ਤੇ ਕਿਵੇਂ ਹੋਵੇਗੀ? ਤਾਂ ਮਹਾਕਾਲ ਨੇ ਕਿਹਾ ਕਿ ਹਾਲਾਂਕਿ ਕਿਸੇ ਸਧਾਰਨ ਜੀਵ ਨੂੰ ਇਹ ਜਾਣਨਾ ਉਪਯੁਕਤ ਨਹੀਂ ਹੈ, ਕਿਉਂਕਿ ਕੋਈ ਵੀ ਜੀਵ ਆਪਣੀ ਮੌਤ ਬਾਰੇ ਜਾਣ ਕੇ ਦੁਖੀ ਹੀ ਹੁੰਦਾ ਹੈ, ਪਰ ਤੁਸੀਂ ਗਿਆਨੀ ਵਿਅਕਤੀ ਪ੍ਰਤੀਤ ਹੁੰਦੇ ਹੋ ਤੇ ਆਪਣੀ ਦੋਸਤ ਦੀ ਮੌਤ ਨੂੰ ਜਿੰਨੀ ਆਸਾਨੀ ਨਾਲ ਸਹਿਨ ਕਰ ਲਿਆ, ਉਸ ਨੂੰ ਦੇਖ ਕੇ ਲੱਗਦਾ ਹੈ ਕਿ ਤੁਸੀਂ ਆਪਣੀ ਮੌਤ ਬਾਰੇ ਜਾਣ ਕੇ ਵੀ ਦੁਖੀ ਨਹੀਂ ਹੋਵੋਗੇ। ਤਾਂ ਸੁਣੋ, ਤੁਹਾਡੀ ਮੌਤ ਅੱਜ ਤੋਂ ਠੀਕ 6 ਮਹੀਨੇ ਬਾਅਦ ਅੱਜ ਦੇ ਦਿਨ ਹੀ ਕਿਸੇ ਦੂਜੇ ਰਾਜ ਵਿੱਚ ਫਾਂਸੀ ਲੱਗਣ ਨਾਲ ਹੋਵੇਗੀ ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਹੋਵੇਗੀ ਕਿ ਤੁਸੀਂ ਖੁਸ਼ੀ-ਖੁਸ਼ੀ ਫਾਂਸੀ ਨੂੰ ਸਵੀਕਾਰ ਕਰ ਲਵੋਗੇ। ਇੰਨਾ ਕਹਿ ਕੇ ਮਹਾਕਾਲ ਉੱਥੋਂ ਚਲਿਆ ਗਿਆ, ਕਿਉਂਕਿ ਉਹਦੇ ਕੋਲ ਹੁਣ ਪੰਡਿਤ ਨਾਲ ਚੱਲਦੇ ਰਹਿਣ ਦਾ ਕੋਈ ਕਾਰਨ ਨਹੀਂ ਸੀ। ਪੰਡਿਤ ਵੀ ਆਪਣੇ ਦੋਸਤ ਦਾ ਸੰਸਕਾਰ ਕਰਕੇ ਆਪਣੇ ਪਿੰਡ ਚਲਾ ਗਿਆ। ਪਰ ਸੰਗਤ ਜੀ, ਕੋਈ ਵਿਅਕਤੀ ਕਿੰਨਾ ਵੀ ਵੱਡਾ ਗਿਆਨੀ ਕਿਉਂ ਨਾ ਹੋਵੇ, ਆਪਣੀ ਮੌਤ ਦੀ ਗੱਲ ਜਾਣ ਕੇ ਚਿੰਤਤ ਤਾਂ ਲਾਜ਼ਮੀ ਹੀ ਹੁੰਦਾ ਹੈ ਤੇ ਮੌਤ ਤੋਂ ਬਚਣ ਲਈ ਕੁਝ ਨਾ ਕੁਝ ਕਰਦਾ ਹੀ ਹੈ। ਸੋ ਪੰਡਿਤ ਨੇ ਵੀ ਕੀਤਾ, ਕਿਉਂਕਿ ਪੰਡਿਤ ਵਿਦਵਾਨ ਸੀ, ਇਸ ਲਈ ਉਸ ਦੀ ਪਹਿਚਾਣ ਉਸ ਦੇ ਰਾਜ ਦੇ ਰਾਜਾ ਤੱਕ ਸੀ। ਤਾਂ ਪੰਡਿਤ ਨੇ ਸੋਚਿਆ ਕਿ ਰਾਜੇ ਦੇ ਕੋਲ ਤਾਂ ਗਿਆਨੀ ਮੰਤਰੀ ਹੁੰਦੇ ਨੇ, ਤਾਂ ਮੇਰੀ ਮੌਤ ਨਾਲ ਸੰਬੰਧਿਤ ਸਮੱਸਿਆ ਦਾ ਕੋਈ ਨਾ ਕੋਈ ਹੱਲ ਕੱਢ ਹੀ ਲੈਣਗੇ। ਸੋ ਪੰਡਿਤ ਇਹ ਸੋਚਦੇ ਹੋਏ ਰਾਜੇ ਦੇ ਦਰਬਾਰ ਵਿੱਚ ਪਹੁੰਚ ਗਿਆ। ਰਾਜੇ ਨੂੰ ਆਪਣੀ ਸਾਰੀ ਕਹਾਣੀ ਦੱਸੀ। ਰਾਜੇ ਨੇ ਆਪਣੇ ਮੰਤਰੀਆਂ ਨੂੰ ਇੱਕ ਗੱਲ ਦੱਸੀ ਤੇ ਉਹਨਾਂ ਤੋਂ ਸਲਾਹ ਮੰਗੀ। ਅੰਤ ਵਿੱਚ ਸਾਰਿਆਂ ਨੇ ਵਿਚਾਰ ਕਰਕੇ ਕਿਹਾ ਕਿ ਜੇਕਰ ਪੰਡਤ ਦੀ ਗੱਲ ਸੱਚੀ ਹੈ ਤਾਂ ਉਸ ਦੀ ਮੌਤ ਵੀ 6 ਮਹੀਨੇ ਦੇ ਬਾਅਦ ਹੀ ਹੋਵੇਗੀ, ਪਰ ਮੌਤ ਤਾਂ ਤਦ ਹੋਵੇਗੀ ਜੇਕਰ ਉਹ ਕਿਸੇ ਦੂਜੇ ਰਾਜ ਵਿੱਚ ਜਾਵੇਗਾ। ਜੇਕਰ ਉਹ ਦੂਜੇ ਰਾਜ ਵਿੱਚ ਜਾਵੇ ਹੀ ਨਾ ਤਾਂ ਮੌਤ ਵੀ ਨਹੀਂ ਹੋਵੇਗੀ। ਮੰਤਰੀ ਦੀ ਇਹ ਸਲਾਹ ਰਾਜੇ ਨੂੰ ਕਾਫੀ ਚੰਗੀ ਲੱਗੀ, ਤਾਂ ਉਸਨੇ ਪੰਡਤ ਦੇ ਰਹਿਣ ਦੀ ਵਿਵਸਥਾ ਮਹਿਲ ਵਿੱਚ ਹੀ ਕਰ ਦਿੱਤੀ ਤੇ ਰਾਜੇ ਦੇ ਹੁਕਮ ਦੇ ਬਿਨਾਂ ਉਸ ਪੰਡਤ ਦੇ ਨਾਲ ਕਿਸੇ ਨੂੰ ਵੀ ਮਿਲਣ ਨਹੀਂ ਦਿੱਤਾ ਜਾਂਦਾ ਸੀ। ਪਰ ਪੰਡਤ ਆਪਣੀ ਮਰਜ਼ੀ ਦੇ ਨਾਲ ਕਿਤੇ ਵੀ ਆ ਜਾ ਸਕਦਾ ਸੀ, ਤਾਂ ਕਿ ਇਹ ਨਾ ਲੱਗੇ ਕਿ ਉਹ ਰਾਜੇ ਦੀ ਕੈਦ ਵਿੱਚ ਹੈ। ਪਰ ਪੰਡਤ ਡਰ ਦੇ ਮਾਰੇ ਆਪ ਹੀ ਕਿਤੇ ਵੀ ਆਉਂਦਾ ਜਾਂਦਾ ਨਹੀਂ ਸੀ। ਸਮਾਂ ਬੀਤਿਆ, ਪੰਡਤ ਦੀ ਮੌਤ ਦਾ ਸਮਾਂ ਨੇੜੇ ਆ ਗਿਆ ਤੇ ਉਹ ਵੀ ਦਿਨ ਆ ਗਿਆ ਜਦੋਂ ਪੰਡਤ ਦੀ ਮੌਤ ਹੋਣੀ ਸੀ। ਤਾਂ ਜਿਸ ਦਿਨ ਪੰਡਤ ਦੀ ਮੌਤ ਹੋਣ ਵਾਲੀ ਸੀ, ਡਰ ਦੇ ਮਾਰੇ ਪੰਡਤ ਉਸ ਦਿਨ ਜਲਦੀ ਹੀ ਸੌਂ ਗਿਆ, ਤਾਂ ਕਿ ਜਲਦੀ ਤੋਂ ਜਲਦੀ ਰਾਤ ਬੀਤ ਜਾਵੇ ਤੇ ਅਗਲਾ ਦਿਨ ਆ ਜਾਵੇ, ਤਾਂ ਕਿ ਮੌਤ ਟਲ ਸਕੇ। ਪਰ ਸੰਗਤ ਜੀ, ਪੰਡਤ ਨੂੰ ਨੀਂਦ ਵਿੱਚ ਚੱਲਣ ਦੀ ਬਿਮਾਰੀ ਸੀ ਤੇ ਇਸ ਬਿਮਾਰੀ ਬਾਰੇ ਉਹ ਖੁਦ ਵੀ ਨਹੀਂ ਸੀ ਜਾਣਦਾ। ਇਸ ਲਈ ਰਾਜੇ ਨੂੰ ਜਾਂ ਕਿਸੇ ਵੈਦ ਨੂੰ ਇਸ ਬਿਮਾਰੀ ਬਾਰੇ ਦੱਸਣ ਦਾ ਤਾਂ ਸਵਾਲ ਹੀ ਨਹੀਂ ਸੀ ਉੱਠਦਾ। ਪੰਡਤ ਆਪਣੀ ਮੌਤ ਨੂੰ ਲੈ ਕੇ ਬਹੁਤ ਚਿੰਤਤ ਸੀ ਤੇ ਨੀਂਦ ਵਿੱਚ ਚੱਲਣ ਦੀ ਬਿਮਾਰੀ ਤਦ ਹੀ ਆਉਂਦੀ ਹੈ ਜਦੋਂ ਨੀਂਦ ਠੀਕ ਤਰ੍ਹਾਂ ਨਾਲ ਨਾ ਆਉਂਦੀ ਹੋਵੇ।
ਸੋ ਉਸੇ ਰਾਤ ਪੰਡਤ ਨੂੰ ਨੀਂਦ ਵਿੱਚ ਚੱਲਣ ਦਾ ਦੌਰਾ ਪਿਆ। ਉਹ ਉੱਠਿਆ ਤੇ ਮਹਿਲ ਤੋਂ ਨਿਕਲ ਕੇ ਘੋੜਿਆਂ ਦੇ ਤਬੇਲੇ ਵਿੱਚ ਪਹੁੰਚ ਗਿਆ। ਪੰਡਤ ਰਾਜੇ ਦਾ ਖਾਸ ਮਹਿਮਾਨ ਸੀ, ਇਸ ਲਈ ਕਿਸੇ ਪਹਿਰੇਦਾਰ ਨੇ ਵੀ ਨਹੀਂ ਰੋਕਿਆ ਸੀ ਤੇ ਨਾ ਹੀ ਕਿਸੇ ਤਰ੍ਹਾਂ ਦੀ ਪੁੱਛਗਿੱਛ ਕੀਤੀ। ਤਬੇਲੇ ਵਿੱਚ ਪਹੁੰਚ ਕੇ ਉਹ ਸਭ ਤੋਂ ਤੇਜ਼ ਚੱਲਣ ਵਾਲੇ ਘੋੜੇ ਦੀ ਪਿੱਠ ਤੇ ਸਵਾਰ ਹੋ ਕੇ ਨੀਂਦ ਵਿੱਚ ਰਾਜ ਦੀ ਸੀਮਾ ਤੋਂ ਬਾਹਰ ਦੇ ਨਾਲ ਦੇ ਲੱਗਦੇ ਰਾਜ ਵਿੱਚ ਚਲਾ ਗਿਆ। ਇੰਨਾ ਹੀ ਨਹੀਂ, ਉਹ ਦੂਜੇ ਰਾਜ ਦੇ ਰਾਜੇ ਦੇ ਮਹਿਲ ਵਿੱਚ ਜਾ ਪਹੁੰਚਿਆ ਤੇ ਕੁਦਰਤੀ ਉਸ ਮਹਿਲ ਦੇ ਪਹਿਰੇਦਾਰ ਨੇ ਵੀ ਉਸ ਨੂੰ ਨਹੀਂ ਰੋਕਿਆ ਤੇ ਨਾ ਹੀ ਕੋਈ ਪੁੱਛਗਿੱਛ ਕੀਤੀ। ਸਾਰੇ ਪਹਿਰੇਦਾਰ ਰਾਤ ਦੇ ਆਖਰੀ ਪਹਿਰ ਹੋਣ ਕਰਕੇ ਨੀਂਦ ਵਿੱਚ ਸੀ। ਉਹ ਪੰਡਤ ਸਿੱਧਾ ਰਾਜੇ ਦੇ ਆਰਾਮ ਕਕਸ਼ ਵਿੱਚ ਪਹੁੰਚ ਗਿਆ, ਜਿੱਥੇ ਰਾਜਾ ਤੇ ਰਾਣੀ ਸੁੱਤੇ ਪਏ ਸੀ। ਉੱਥੇ ਪੰਡਤ ਵੀ ਜਾ ਕੇ ਲੇਟ ਗਿਆ। ਸਵੇਰ ਹੋਈ ਤਾਂ ਰਾਜੇ ਨੇ ਪੰਡਤ ਨੂੰ ਰਾਣੀ ਦੇ ਬਗਲ ਵਿੱਚ ਸੁੱਤਾ ਹੋਇਆ ਦੇਖਿਆ, ਜਿਸ ਤੋਂ ਰਾਜਾ ਬਹੁਤ ਕ੍ਰੋਧਿਤ ਹੋਇਆ। ਪੰਡਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੰਡਤ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਉਹ ਆਖਰ ਦੂਜੇ ਰਾਜ ਵਿੱਚ ਤੇ ਰਾਜੇ ਦੇ ਆਰਾਮ ਕਕਸ਼ ਵਿੱਚ ਉਹ ਕਿਵੇਂ ਪਹੁੰਚ ਗਿਆ। ਪਰ ਉੱਥੇ ਇਹ ਸਭ ਸੁਣਨ ਵਾਲਾ ਕੌਣ ਸੀ? ਰਾਜੇ ਨੇ ਪੰਡਤ ਨੂੰ ਦਰਬਾਰ ਵਿੱਚ ਹਾਜ਼ਰ ਕਰਨ ਦਾ ਹੁਕਮ ਦਿੱਤਾ। ਕੁਝ ਸਮੇਂ ਬਾਅਦ ਪੰਡਤ ਨੂੰ ਦਰਬਾਰ ਵਿੱਚ ਲਿਆਂਦਾ ਗਿਆ। ਰਾਜੇ ਨੇ ਪੰਡਤ ਨੂੰ ਦੇਖਿਆ ਤੇ ਦੇਖਦੇ ਦੇਖਦੇ ਇੰਨਾ ਕ੍ਰੋਧਿਤ ਹੋਇਆ ਕਿ ਪੰਡਤ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਫਾਂਸੀ ਦੀ ਸਜ਼ਾ ਸੁਣ ਕੇ ਪੰਡਤ ਕੰਬ ਗਿਆ। ਫਿਰ ਵੀ ਕੁਝ ਹਿੰਮਤ ਕਰਕੇ ਉਸਨੇ ਰਾਜੇ ਨੂੰ ਕਿਹਾ ਕਿ ਮਹਾਰਾਜ, ਮੈਂ ਨਹੀਂ ਜਾਣਦਾ ਕਿ ਮੈਂ ਤੁਹਾਡੇ ਰਾਜ ਮਹਿਲ ਵਿੱਚ ਕਿਵੇਂ ਪਹੁੰਚ ਗਿਆ। ਮੈਂ ਇਹ ਵੀ ਨਹੀਂ ਜਾਣਦਾ ਕਿ ਮੈਂ ਤੁਹਾਡੇ ਆਰਾਮ ਕਕਸ਼ ਵਿੱਚ ਕਿਵੇਂ ਆਇਆ ਤੇ ਤੁਹਾਡੇ ਰਾਜ ਦੇ ਕਿਸੇ ਪਹਿਰੇਦਾਰ ਨੇ ਮੈਨੂੰ ਰੋਕਿਆ ਕਿਉਂ ਨਹੀਂ। ਪਰ ਮੈਂ ਇੰਨਾ ਜਾਣਦਾ ਹਾਂ ਕਿ ਅੱਜ ਮੇਰੀ ਮੌਤ ਹੋਣੀ ਸੀ ਤੇ ਹੋਣ ਵੀ ਜਾ ਰਹੀ ਹੈ। ਰਾਜੇ ਨੂੰ ਇਹ ਗੱਲ ਥੋੜੀ ਅਟਪਟੀ ਲੱਗੀ। ਉਸਨੇ ਪੁੱਛਿਆ ਕਿ ਤੈਨੂੰ ਕਿਵੇਂ ਪਤਾ ਕਿ ਅੱਜ ਤੁਹਾਡੀ ਮੌਤ ਹੋਣੀ ਹੈ? ਕਹਿਣਾ ਕੀ ਚਾਹੁੰਦੇ ਹੋ? ਰਾਜੇ ਦੇ ਸਵਾਲ ਦੇ ਜਵਾਬ ਵਿੱਚ ਪੰਡਤ ਨੇ ਪਿਛਲੇ 6 ਮਹੀਨੇ ਦੀ ਕਹਾਣੀ ਦੱਸੀ ਤੇ ਕਿਹਾ ਕਿ ਮਹਾਰਾਜ, ਮੇਰੇ ਵਿੱਚ ਤਾਂ ਕੀ, ਕਿਸੇ ਵੀ ਸਧਾਰਨ ਵਿਅਕਤੀ ਵਿੱਚ ਇੰਨਾ ਸਾਹਸ ਨਹੀਂ ਹੁੰਦਾ ਕਿ ਉਹ ਰਾਜੇ ਦੇ ਆਰਾਮ ਕਕਸ਼ ਵਿੱਚ ਰਾਜੇ ਦੀ ਮੌਜੂਦਗੀ ਵਿੱਚ ਰਾਣੀ ਦੇ ਕੋਲ ਜਾ ਕੇ ਸੌਂ ਜਾਵੇ। ਰਾਜੇ ਨੇ ਪੰਡਤ ਦੀ ਗੱਲ ਵਿੱਚ ਥੋੜੀ ਸੱਚਾਈ ਦਿਖਾਈ ਦਿੱਤੀ, ਪਰੰਤੂ ਉਸਨੇ ਫਿਰ ਸੋਚਿਆ ਕਿ ਇਹ ਆਪਣੀ ਮੌਤ ਤੋਂ ਬਚਣ ਦੇ ਲਈ ਮਹਾਕਾਲ ਤੇ ਆਪਣੀ ਮੌਤ ਦੀ ਭਵਿੱਖਬਾਣੀ ਦਾ ਬਹਾਨਾ ਬਣਾ ਰਿਹਾ ਹੈ। ਇਸ ਲਈ ਰਾਜੇ ਨੇ ਪੰਡਤ ਨੂੰ ਕਿਹਾ ਕਿ ਜੇਕਰ ਤੁਹਾਡੀ ਇਹ ਗੱਲ ਸੱਚੀ ਹੈ ਤੇ ਅੱਜ ਹੀ ਤੁਹਾਡੀ ਮੌਤ ਦਾ ਦਿਨ ਹੈ, ਜਿਵੇਂ ਕਿ ਮਹਾਕਾਲ ਨੇ ਤੁਹਾਨੂੰ ਕਿਹਾ ਸੀ, ਤੇ ਤੁਹਾਡੀ ਮੌਤ ਦਾ ਕਾਰਨ ਮੈਂ ਨਹੀਂ ਬਣਾਂਗਾ। ਪਰ ਜੇਕਰ ਇਹ ਗੱਲ ਝੂਠੀ ਨਿਕਲੀ ਤਾਂ ਨਿਸ਼ਚਿਤ ਹੀ ਅੱਜ ਤੁਹਾਡੀ ਮੌਤ ਦਾ ਦਿਨ ਹੋਵੇਗਾ, ਕਿਉਂਕਿ ਪੜੋਸੀ ਰਾਜ ਦਾ ਰਾਜਾ ਉਸ ਦਾ ਮਿੱਤਰ ਸੀ। ਉਸ ਨੇ ਤੁਰੰਤ ਸਿਪਾਹੀਆਂ ਦੇ ਹੱਥ ਦੂਜੇ ਰਾਜ ਦੇ ਰਾਜੇ ਨੂੰ ਪੱਤਰ ਭੇਜਿਆ ਤੇ ਪੰਡਤ ਦੀ ਗੱਲ ਦੀ ਸੱਚਾਈ ਦਾ ਪ੍ਰਮਾਣ ਮੰਗਿਆ। ਸ਼ਾਮ ਤੱਕ ਭੇਜੇ ਗਏ ਸੈਨਿਕ ਵਾਪਸ ਆ ਗਏ ਤੇ ਉਹਨਾਂ ਨੇ ਦੱਸਿਆ ਕਿ ਮਹਾਰਾਜ, ਪੰਡਤ ਜੀ ਜੋ ਵੀ ਕਹਿ ਰਹੇ ਨੇ ਕਿ ਉਹ ਪੂਰਨ ਸੱਚ ਹੈ। ਦੂਜੇ ਰਾਜ ਦੇ ਰਾਜੇ ਨੇ ਪੰਡਤ ਨੂੰ ਰਹਿਣ ਲਈ ਆਪਣੇ ਮਹਿਲ ਵਿੱਚ ਸੰਪੂਰਨ ਵਿਵਸਥਾ ਕਰਕੇ ਰੱਖੀ ਸੀ ਤੇ ਪਿਛਲੇ 6 ਮਹੀਨੇ ਤੋਂ ਪੰਡਤ ਰਾਜੇ ਦਾ ਮਹਿਮਾਨ ਸੀ। ਕੱਲ ਰਾਜਾ ਆਖਰੀ ਵਾਰ ਇਹਨਾਂ ਦੇ ਆਰਾਮ ਕਕਸ਼ ਵਿੱਚ ਵੀ ਇਹਨਾਂ ਨੂੰ ਮਿਲਣ ਲਈ ਗਿਆ ਸੀ। ਇਸ ਤੋਂ ਬਾਅਦ ਇਹ ਆਪਣੇ ਰਾਜ ਵਿੱਚ ਕਿਵੇਂ ਪਹੁੰਚ ਗਿਆ, ਇਸ ਦੀ ਜਾਣਕਾਰੀ ਕਿਸੇ ਨੂੰ ਵੀ ਨਹੀਂ ਹੈ।
ਇਸ ਲਈ ਉਸ ਰਾਜ ਦੇ ਰਾਜੇ ਦੇ ਅਨੁਸਾਰ ਪੰਡਿਤ ਨੂੰ ਫਾਂਸੀ ਦੀ ਸਜ਼ਾ ਦੇਣਾ ਉਚਿਤ ਨਹੀਂ ਹੈ। ਪਰ ਇੱਧਰ ਹੁਣ ਰਾਜੇ ਲਈ ਇੱਕ ਨਵੀਂ ਸਮੱਸਿਆ ਖੜ੍ਹੀ ਹੋ ਗਈ, ਕਿਉਂਕਿ ਉਸ ਨੇ ਬਿਨਾਂ ਕੁਝ ਜਾਣੇ ਹੀ ਪੰਡਿਤ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਇਸ ਲਈ ਜੇਕਰ ਪੰਡਿਤ ਨੂੰ ਫਾਂਸੀ ਨਾ ਦਿੱਤੀ ਜਾਵੇ ਤਾਂ ਰਾਜੇ ਦੇ ਕਥਨ ਦਾ ਅਪਮਾਨ ਹੋ ਜਾਵੇਗਾ, ਤੇ ਜੇਕਰ ਰਾਜੇ ਦੇ ਦੁਆਰਾ ਦਿੱਤੀ ਗਈ ਸਜ਼ਾ ਦਾ ਮਾਨ ਰੱਖਿਆ ਜਾਵੇ ਤਾਂ ਪੰਡਿਤ ਦੀ ਬਿਨਾਂ ਵਜ੍ਹਾ ਹੀ ਮੌਤ ਹੋ ਜਾਵੇਗੀ। ਰਾਜੇ ਨੇ ਆਪਣੇ ਸਾਰੇ ਮੰਤਰੀਆਂ ਨਾਲ ਇਸ ਗੱਲ ਦੀ ਚਰਚਾ ਕੀਤੀ। ਸਾਰੇ ਮੰਤਰੀਆਂ ਨੇ ਸੁਝਾਅ ਦਿੱਤਾ ਕਿ ਮਹਾਰਾਜ, ਪੰਡਿਤ ਨੂੰ ਇੱਕ ਕੱਚੇ ਸੂਤ ਨਾਲ ਫਾਂਸੀ ਲਗਾ ਦਿਓ। ਇਸ ਤਰ੍ਹਾਂ ਤੁਹਾਡੇ ਕਥਨ ਦਾ ਮਾਨ ਵੀ ਰਹਿ ਜਾਵੇਗਾ ਤੇ ਕੱਚੇ ਸੂਤ ਦੇ ਧਾਗੇ ਨਾਲ ਪੰਡਿਤ ਨੂੰ ਫਾਂਸੀ ਵੀ ਨਹੀਂ ਲੱਗੇਗੀ ਤੇ ਉਸ ਦੇ ਪ੍ਰਾਣ ਵੀ ਬਚ ਜਾਣਗੇ। ਰਾਜੇ ਨੂੰ ਇਹ ਸੁਝਾਅ ਚੰਗਾ ਲੱਗਿਆ। ਉਸ ਨੇ ਅਜਿਹਾ ਹੁਕਮ ਦਿੱਤਾ, ਪੰਡਿਤ ਲਈ ਕੱਚੇ ਧਾਗੇ ਦੇ ਸੂਤ ਦਾ ਫਾਂਸੀ ਦਾ ਫੰਦਾ ਬਣਾਇਆ ਗਿਆ ਤੇ ਨਿਯਮ ਦੇ ਅਨੁਸਾਰ ਪੰਡਿਤ ਨੂੰ ਫਾਂਸੀ ਦੇ ਉੱਤੇ ਚੜਾਇਆ ਜਾਣ ਲੱਗਾ। ਸਾਰੇ ਲੋਕ ਖੁਸ਼ ਦਿਖ ਰਹੇ ਸੀ ਕਿ ਨਾ ਤਾਂ ਪੰਡਿਤ ਮਰੇਗਾ ਤੇ ਨਾ ਹੀ ਰਾਜੇ ਦਾ ਵਚਨ ਝੂਠਾ ਪਵੇਗਾ। ਪੰਡਿਤ ਨੂੰ ਵਿਸ਼ਵਾਸ ਸੀ ਕਿ ਸੂਤ ਦੇ ਧਾਗੇ ਨਾਲ ਤਾਂ ਉਸ ਦੀ ਮੌਤ ਨਹੀਂ ਹੋ ਸਕਦੀ, ਇਸ ਲਈ ਉਹ ਵੀ ਖੁਸ਼ੀ-ਖੁਸ਼ੀ ਫਾਂਸੀ ਦੇ ਉੱਤੇ ਚੜ੍ਹਨ ਨੂੰ ਤਿਆਰ ਹੋ ਗਿਆ, ਜਿਵੇਂ ਕਿ ਮਹਾਕਾਲ ਨੇ ਉਸ ਨੂੰ ਕਿਹਾ ਸੀ। ਪਰ ਜਿਵੇਂ ਪੰਡਿਤ ਨੂੰ ਫਾਂਸੀ ਦਿੱਤੀ ਗਈ, ਸੂਤ ਦਾ ਧਾਗਾ ਤਾਂ ਟੁੱਟ ਗਿਆ, ਪਰ ਟੁੱਟਣ ਤੋਂ ਪਹਿਲਾਂ ਉਸਨੇ ਆਪਣਾ ਕੰਮ ਕਰ ਦਿੱਤਾ। ਪੰਡਿਤ ਦੀ ਗਲੇ ਦੀ ਨਸ ਸੂਤ ਦੇ ਧਾਗੇ ਨਾਲ ਕੱਟੀ ਜਾ ਚੁੱਕੀ ਸੀ ਤੇ ਪੰਡਿਤ ਜ਼ਮੀਨ ਉੱਤੇ ਪਿਆ ਪਿਆ ਤੜਫ ਰਿਹਾ ਸੀ। ਹਰ ਸਾਹ ਦੇ ਨਾਲ ਉਸ ਦੇ ਗਲੇ ਤੋਂ ਖੂਨ ਦੀ ਫੁਹਾਰ ਨਿਕਲ ਰਹੀ ਸੀ ਤੇ ਦੇਖਦੇ ਹੀ ਦੇਖਦੇ ਪੰਡਿਤ ਦਾ ਸਰੀਰ ਪੂਰੀ ਤਰ੍ਹਾਂ ਸ਼ਾਂਤ ਹੋ ਗਿਆ। ਸਾਰੇ ਲੋਕ ਹੈਰਾਨ ਸੀ ਤੇ ਪੰਡਿਤ ਨੂੰ ਮਰਦਾ ਦੇਖ ਰਹੇ ਸੀ। ਕਿਸੇ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਇਸ ਕਮਜ਼ੋਰ ਜਿਹੇ ਧਾਗੇ ਨਾਲ ਕਿਸੇ ਦੀ ਮੌਤ ਵੀ ਹੋ ਸਕਦੀ ਹੈ। ਪਰ ਘਟਨਾ ਘਟ ਚੁੱਕੀ ਸੀ। ਨੀਤੀ ਨੇ ਆਪਣਾ ਕੰਮ ਕਰ ਦਿੱਤਾ ਸੀ। ਜੋ ਹੋਣਾ ਹੁੰਦਾ ਹੈ ਉਹ ਹੋ ਕੇ ਰਹਿੰਦਾ ਹੈ। ਅਸੀਂ ਚਾਹੇ ਜਿੰਨੀਆਂ ਵੀ ਸਾਵਧਾਨੀਆਂ ਵਰਤੀਏ, ਜਿੰਨੇ ਵੀ ਉਪਾਅ ਕਰ ਲਈਏ, ਪਰ ਹਰ ਘਟਨਾ ਤੇ ਘਟਨਾ ਦੀ ਪ੍ਰਣਾਲੀ ਪਹਿਲਾਂ ਤੋਂ ਹੀ ਤੈਅ ਹੁੰਦੀ ਹੈ, ਜਿਸ ਨੂੰ ਅਸੀਂ ਥੋੜ੍ਹਾ ਜਿਹਾ ਵੀ ਇੱਧਰ ਉੱਧਰ ਨਹੀਂ ਕਰ ਸਕਦੇ। ਇਸ ਲਈ ਈਸ਼ਵਰ ਨੇ ਸਾਨੂੰ ਭਵਿੱਖ ਨੂੰ ਜਾਣਨ ਦੀ ਤਾਕਤ ਨਹੀਂ ਦਿੱਤੀ ਤਾਂ ਕਿ ਅਸੀਂ ਆਪਣੇ ਜੀਵਨ ਨੂੰ ਜ਼ਿਆਦਾ ਬਿਹਤਰ ਤਰੀਕੇ ਨਾਲ ਜੀ ਸਕੀਏ। ਤੇ ਇਹੀ ਗੱਲ ਉਸ ਪੰਡਤ ਉੱਤੇ ਵੀ ਲਾਗੂ ਹੁੰਦੀ ਹੈ। ਜੇਕਰ ਪੰਡਤ ਨੇ ਮਹਾਕਾਲ ਨੂੰ ਆਪਣੀ ਮੌਤ ਬਾਰੇ ਨਾ ਪੁੱਛਿਆ ਹੁੰਦਾ ਤਾਂ 6 ਮਹੀਨੇ ਰਾਜੇ ਦੀ ਕੈਦ ਵਿੱਚ ਰਹਿ ਕੇ ਡਰ ਡਰ ਕੇ ਜੀਣ ਦੀ ਬਜਾਏ ਜ਼ਿਆਦਾ ਬਿਹਤਰ ਜ਼ਿੰਦਗੀ ਜਿਉਂਦਾ। ਸੋ ਸੰਗਤ ਜੀ, ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਮੈਂ ਇਸੇ ਤਰ੍ਹਾਂ ਗਿਆਨ ਵਾਲੀਆਂ ਵੀਡੀਓ ਲੈ ਕੇ ਆਉਂਦਾ ਰਹਾਂਗਾ। ਸੋ ਜੁੜੇ ਰਹੋ ruhani gyan ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।